ਮੈਰਿਟ ਵਿੱਚ ਆਏ ਜ਼ਿਲ੍ਹੇ ਦੇ ਵਿਦਿਆਰਥੀਆਂ ਨੇ ਇੱਕ ਦਿਨ DC ਅਤੇ SSP ਦੇ ਸੰਗ ਗੁਜ਼ਾਰਿਆ। ਵਿਦਿਆਰਥੀਆਂ ਨੇ ਡਿਪਟੀ ਕਮਿਸ਼ਨਰ ਅਤੇ SSP ਦਫ਼ਤਰ ਦੇ ਕੰਮਕਾਜ ਨੂੰ ਨੇੜੇ ਤੋਂ ਦੇਖਿਆ। ਵਿਦਿਆਰਥੀਆਂ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਉਪਰਾਲੇ ਦੀ ਕੀਤੀ ਸ਼ਲਾਘਾ। ਦਸਵੀਂ ਅਤੇ ਬਾਰ੍ਹਵੀਂ ਕਲਾਸ ਦੇ ਜ਼ਿਲ੍ਹੇ ਵਿੱਚੋਂ ਟੌਪਰ ਵਿਦਿਆਰਥਣਾਂ ਅਤੇ ਵਿਦਿਆਰਥੀਆਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਲਵਿੰਦਰਜੀਤ ਸਿੰਘ ਅਤੇ SSP ਗੁਰਦਾਸਪੁਰ ਸ਼੍ਰੀ ਅਦਿੱਤਿਆ ਨਾਲ ਆਪਣਾ ਪ੍ਰੇਰਨਾਦਾਇਕ ਸਮਾਂ ਬਿਤਾਇਆ। ਪੰਜਾਬ ਸਰਕਾਰ ਦੀ ਇਸ ਅਨੋਖੀ ਪਹਿਲਕਦਮੀ ਦਾ ਉਦੇਸ਼ ਨਾ ਕੇਵਲ ਹੋਣਹਾਰ ਵਿਦਿਆਰਥਣਾਂ ਨੂੰ ਸਨਮਾਨਿਤ ਕਰਨਾ ਸੀ, ਸਗੋਂ ਉਹਨਾਂ ਨੂੰ ਪ੍ਰਸ਼ਾਸਨਿਕ ਅਨੁਭਵ, ਲੀਡਰਸ਼ਿਪ ਅਤੇ ਜਨਤਕ ਸੇਵਾ ਦੀਆਂ ਜ਼ਮੀਨੀ ਹਕੀਕਤਾਂ ਤੋਂ ਵੀ ਜਾਣੂ ਕਰਵਾਉਣਾ ਸੀ। ਮੈਰਿਟ 'ਚ ਆਏ ਇਹਨਾਂ ਵਿਦਿਆਰਥਣਾਂ ਤੇ ਵਿਦਿਆਰਥੀਆਂ ਨੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਦਿਲ ਖੋਲ੍ਹ ਕੇ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਉਹ ਇੱਥੇ ਪਹੁੰਚ ਕੇ ਉਹਨਾਂ ਨੂੰ ਜੋ ਪ੍ਰੇਰਣਾ ਮਿਲੀ ਹੈ, ਉਹਨਾਂ ਦਾ ਇਰਾਦਾ ਹੋਰ ਵੀ ਦ੍ਰਿੜ ਹੋਇਆ ਹੈ ਤੇ ਉਹ ਵੀ ਮਿਹਨਤ ਕਰਕੇ ਅਜਿਹੇ ਵੱਡੇ ਮੁਕਾਮ ਤੱਕ ਪਹੁੰਚਣ ਦੀ ਪੂਰੀ ਕੋਸ਼ਿਸ਼ ਕਰਨਗੇ। ਸਰਕਾਰੀ ਸਕੂਲਾਂ ਦੀਆਂ ਇਹਨਾਂ ਹੋਣਹਾਰ ਵਿਦਿਆਰਥਣਾਂ ਵਿੱਚ ਗੁਰਨਿਮਰਤ ਕੌਰ ਨੇ ਬਾਰ੍ਹਵੀਂ ਦੇ ਸਾਇੰਸ ਗਰੁੱਪ ਵਿੱਚੋਂ ਅਠਾਨਵੇਂ ਪੁਆਇੰਟ ਵੀਹ ਫੀਸਦੀ ਮਾਰਕਸ ਲਏ ਸਨ ਅਤੇ ਪਲਵਿੰਦਰ ਕੌਰ, ਜੋ ਕਿ ਫਤਿਹਗੜ੍ਹ ਚੂੜੀਆਂ ਦੀ ਵਾਸੀ ਹੈ, ਨੇ ਕਮਰਸ ਗਰੁੱਪ ਵਿੱਚੋਂ ਸਤਾਨਵੇਂ ਦਸ਼ਮਲਵ ਚਾਲੀ ਅੰਕ ਪ੍ਰਾਪਤ ਕੀਤੇ ਸਨ ਅਤੇ ਗੁਰ ਅੰਜਨ ਸਿੰਘ ਨੇ ਸਾਇੰਸ ਗਰੁੱਪ ਵਿੱਚੋਂ ਸਤਾਨਵੇਂ ਦਸ਼ਮਲਵ ਚਾਲੀ ਫੀਸਦੀ ਅੰਕ ਹਾਸਲ ਕੀਤੇ ਸਨ। ਇਸੇ ਤਰ੍ਹਾਂ ਦਸਵੀਂ ਦੇ ਬੋਰਡ ਦੇ ਇਮਤਿਹਾਨਾਂ ਵਿੱਚੋਂ ਗੁਰਸ਼ਰਨਜੀਤ ਕੌਰ ਨੇ ਸਤਾਨਵੇਂ ਦਸ਼ਮਲਵ ਅੱਠ ਫੀਸਦੀ ਅਤੇ ਕਾਜਲਦੀਪ ਕੌਰ ਨੇ ਛਿਆਨਵੇਂ ਦਸ਼ਮਲਵ ਬਾਹਠ ਫੀਸਦੀ ਅੰਕ ਹਾਸਲ ਕਰਕੇ ਮੈਰਿਟ ਵਿੱਚ ਸਥਾਨ ਹਾਸਲ ਕੀਤਾ ਸੀ ਅਤੇ ਉਹਨਾਂ ਨੇ ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ SSP ਗੁਰਦਾਸਪੁਰ ਦਫ਼ਤਰ ਪਹੁੰਚ ਕੇ ਉੱਥੇ ਸਗੋਂ ਸਮਾਂ ਹੀ ਨਹੀਂ ਬਿਤਾਇਆ, ਸਗੋਂ ਉਹਨਾਂ ਨੂੰ ਪ੍ਰਸ਼ਾਸਨਿਕ ਅਨੁਭਵ ਅਤੇ ਲੀਡਰਸ਼ਿਪ ਅਤੇ ਜਨਤਕ ਸੇਵਾ ਦੀਆਂ ਜ਼ਮੀਨੀ ਹਕੀਕਤਾਂ ਤੋਂ ਵੀ ਜਾਣੂ ਕਰਵਾਇਆ ਗਿਆ।
ਜੀ, ਅੱਜ ਅ, ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ ਇੱਕ ਦਿਨ DC SSP ਦੇ ਨਾਲ ਅ, ਜੋ ਬੱਚੇ ਅ, ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲ ਦੇ ਬੱਚੇ ਜੋ ਮੈਰਿਟ ਲਿਸਟ ਵਿੱਚ ਆਏ ਹਨ ਦਸਵੀਂ ਅਤੇ ਬਾਰ੍ਹਵੀਂ ਕਲਾਸ ਦੇ ਵਿੱਚ, ਉਹ ਸਵੇਰ ਤੋਂ ਅੱਜ ਅ, ਸਾਡੇ ਨਾਲ ਨੇ। ਸਵੇਰੇ ਤਕਰੀਬਨ ਅੱਠ ਸਵਾ ਅੱਠ ਵਜੇ ਮੇਰੇ ਰੈਜ਼ੀਡੈਂਸ ਤੇ ਆ ਗਏ। ਉਸ ਤੋਂ ਲੈ ਕੇ ਹੁਣ ਤੱਕ ਅ, ਪਹਿਲਾਂ DC ਆਫਿਸ ਆਏ, ਇੱਥੋਂ ਸਾਰਾ ਕੁਝ ਦੇਖਿਆ ਕਿਵੇਂ DC ਆਫਿਸ ਸਾਰਾ ਕੰਮ ਹੁੰਦਾ ਹੈ, ਇੱਥੋਂ ਦਾ ਸੇਵਾ ਕੇਂਦਰ, ਫਰਦ ਕੇਂਦਰ, ਹੋਰ ਕੰਮਕਾਜ, ਐਸਡੀਐਮ ਆਫਿਸ, ਤਹਿਸੀਲ ਆਫਿਸ। ਸੋ ਬੱਚਿਆਂ ਨੂੰ ਅਮ, ਇਸ ਤੋਂ ਬਾਅਦ ਫਿਰ SSP ਸਾਹਿਬ ਦੇ ਆਫਿਸ ਗਏ, ਉਹਨਾਂ ਨੂੰ ਮਿਲੇ, ਉਹਨਾਂ ਦੇ ਨਾਲ ਉਹਨਾਂ ਕੋਲੋਂ ਜਾਣਕਾਰੀ ਹਾਸਲ ਕੀਤੀ। ਸੋ ਬੀਐਸਐਫ ਦੇ ਵਿੱਚ ਬੱਚਿਆਂ ਨੂੰ ਜਾਣ ਦਾ ਮੌਕਾ ਮਿਲਿਆ। ਸੋ ਉੱਥੇ ਰੀਸੈਂਟ ਜੋ ਆਪਣਾ ਇੰਟਰਨੈਸ਼ਨਲ ਬਾਰਡਰ ਹੈ, ਉਸ ਬਾਰੇ, ਆਪਰੇਸ਼ਨਸ ਬਾਰੇ ਡੀਆਈਜੀ ਸਾਹਿਬ ਉਹਨਾਂ ਨੇ ਬੱਚਿਆਂ ਨਾਲ ਵਿਚਾਰ ਵਟਾਂਦਰਾ ਕੀਤਾ। ਸੋ ਇਹ ਸਾਰਾ ਅ, ਜੋ ਇੱਕ ਨਵੀਂ ਸਕੀਮ ਸਰਕਾਰ ਨੇ ਸਟਾਰਟ ਕੀਤੀ ਹੈ, ਇਸ ਨਾਲ ਬੱਚਿਆਂ ਨੂੰ ਅ, ਜ਼ਿਆਦਾ ਐਕਸਪੋਜ਼ਰ, ਬੱਚਿਆਂ ਦੀ ਹੌਸਲਾ ਅਫਜ਼ਾਈ ਅਤੇ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਅ, ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮੁਕਾਮ ਨੂੰ ਹਾਸਲ ਕਰਨ ਲਈ ਪ੍ਰੇਰਨਾ ਵੀ ਸਾਬਿਤ ਸਿੱਧ ਹੋਏਗੀ ਜੀ।
ਜਿਸ ਤਰ੍ਹਾਂ ਸਾਰੇ ਬੱਚੇ ਫਸਟ ਸੈਕਿੰਡ ਆਏ ਆ, ਤਾਂ ਇਹਨਾਂ ਵਾਸਤੇ ਕੋਈ ਸਕਾਲਰਸ਼ਿਪ ਜਾਂ ਕੋਈ ਸਰਕਾਰ ਦੇ ਵੱਲੋਂ ਹੈ ਕੋਈ ਇੱਦਾਂ ਦੀ ਪ੍ਰਪੋਜ਼ਲ ਕੋਈ ਜਾਂ ਵਜ਼ੀਫਾ ਵਗੈਰਾ?
ਇਹ ਫਿਲਹਾਲ ਫਿਲਹਾਲ ਜੋ ਜਿੰਨਾ ਕੁ ਸਾਡੇ ਕੋਲੇ ਪਹਿਲੀ ਵਾਰੀ ਆਏ ਨੇ, ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ, ਜੋ ਮੁਕਾਮ ਆਪਣੇ ਵਾਸਤੇ ਚੁਣਿਆ ਹੈ, ਆਪਣੀ ਮਿਹਨਤ ਸਦਕਾ ਉਸ ਨੂੰ ਹਾਸਲ ਕਰੋ। ਐਜ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਿਹੜੀ ਵੀ ਹੈਲਪ ਸਰਕਾਰ ਵੱਲੋਂ ਅ, ਸਹੂਲਤ ਅ, ਚਾਹੀਦੀ ਹੋਏਗੀ, ਅਸੀਂ ਉਹਨਾਂ ਨੂੰ ਮੁਹੱਈਆ ਕਰਾਵਾਂਗੇ।
ਅਗਰ ਨਾਲ ਬੱਚਿਆਂ ਨੂੰ ਕੀ ਪ੍ਰੇਰਨਾ ਮਿਲੇਗੀ?
ਇਹਨਾਂ ਨੂੰ ਮਿਹਨਤ, ਹੋਰ ਮਿਹਨਤ ਕਰਨ ਦਾ ਤੇ ਆਪਣੇ ਮੁਕਾਮ ਹਾਸਲ ਕਰਨ ਲਈ ਪ੍ਰੇਰਿਤ ਹੋਣਗੇ।
ਪੰਜਾਬ ਸਰਕਾਰ ਵੱਲੋਂ ਇੱਕ ਦਿਨ DC ਔਰ SSP ਦੇ ਨਾਲ ਇਨੀਸ਼ੀਏਟਿਵ ਦੇ ਤਹਿਤ ਅੱਜ ਡਿਸਟ੍ਰਿਕਟ ਗੁਰਦਾਸਪੁਰ SSP ਆਫਿਸ ਜਿਹੜੇ ਅ, ਗੁਰਦਾਸਪੁਰ ਦੇ ਜਿਹੜੇ ਮੈਰੀਟੋਰੀਅਸ ਜਿਹੜੇ ਬੱਚੇ ਸਟੂਡੈਂਟ tenth ਔਰ twelfth ਤੇ ਅਲੋਂਗ ਵਿਦ ਡੀਈਓ ਸਾਹਿਬ, ਉਹ ਅੱਜ SSP ਦਫ਼ਤਰ ਆਏ ਸੀ ਐਂਡ ਉਹਨਾਂ ਦਾ ਅ, ਉਹਨਾਂ ਦੇ ਨਾਲ SSP ਦਫ਼ਤਰ ਦੀ ਸਾਰੀ ਬ੍ਰਾਂਚਾਂ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਰੀ ਦੇ ਨਾਲ ਅ, ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਵਾਇਆ ਹੈਗਾ। ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ, ਪੁਲਿਸਿੰਗ ਦੇ ਅ, ਜਿਹੜੇ ਅ, ਤ- ਤਰੀਕੇ ਤੌਰ ਤਰੀਕੇ ਹੈਗੇ, ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ, ਇਵਨ ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ, ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ। ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ ਔਰ ਸਾਂਝ ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਵਾਇਆ ਗਿਆ। ਅ, ਬੱਚਿਆਂ ਨੂੰ ਕਾਫੀ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈਗੀ ਐਂਡ ਬੱਚਿਆਂ ਨੂੰ ਮੋਟੀਵੇਸ਼ਨ ਦੇ ਅ, ਕਿਉਂਕਿ ਉਹਨਾਂ ਨੇ ਉਹਨਾਂ ਨੇ ਉਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਹੈਗੀ, ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤੀ- ਕੀਤਾ ਗਿਆ ਹੈਗਾ। ਅ, ਇਸ ਤੋਂ ਇਲਾਵਾ ਇਹਨਾਂ ਨੂੰ ਅ, ਜਿਹੜੇ ਜਨਰਲ ਫੰਕਸ਼ਨਿੰਗ ਹੈਗੀ, ਅ, ਅ, ਜਿੱਦਾਂ ਕਿ ਪਬਲਿਕ ਡੀਲਿੰਗ, ਪਬਲਿਕ ਲਾਇਜ਼ਨਿੰਗ, ਉਸ ਬਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅ, ਜਿਹੜਾ ਹੈਗਾ ਉਹਨਾਂ ਦੇ ਨਾਲ ਇੰਟਰੈਕਟ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਸਾਡੇ ਅਫਸਰ ਸਾਹਿਬਾਨਾਂ ਦੇ ਨਾਲ ਵੀ ਇੰਟਰੈਕਟ ਕੀਤਾ ਐਂਡ ਇਸ ਕਰਕੇ ਅ, ਜਿਹੜਾ ਹੈਗਾ ਅ, ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ, ਅ, ਜਿਹਦੇ ਜਿਹਦੇ ਵਿੱਚ prevention of the crime, law and order the functioning, ਇਸ ਤੋਂ ਇਲਾਵਾ ਅ, ਅ, ਜਿਹੜੇ ਕਾਨੂੰਨ ਵਿਵਸਥਾ ਨੂੰ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ, ਪੁਲਿਸ ਔਰ ਪਬਲਿਕ ਦੇ ਜਿਹੜੇ ਇਨੀਸ਼ੀਏਟਿਵਸ ਹੈਗੇ, ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ, ਉਹਨਾਂ ਨੂੰ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ। ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੇ ਤਰਫੋਂ, ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਦੀ ਤਰਫੋਂ ਬੈਸਟ ਵਿਸ਼ੇਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਮੈਰਿਟ ਤੇ ਆ ਕੇ ਕਾਫੀ ਅ, ਆਪਣੇ ਏਰੀਏ ਦਾ ਨਾਮ, ਆਪਣੀ ਫੈਮਿਲੀਜ਼ ਦਾ ਨਾਮ ਰੋਸ਼ਨ ਕੀਤਾ ਹੈਗਾ ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜੇ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ। ਇਹਦੇ ਨਾਲ ਹੀ ਅ, ਅਸੀਂ ਇਹਨਾਂ ਨੂੰ ਕਿਹਾ ਹੈ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ ਅ, ਅ, ਗੁਰਦਾਸਪੁਰ police the always with them and ਅਸੀਂ ਇਨ ਫਿਊਚਰ ਵੀ ਅ, ਉਹਨਾਂ ਦਾ ਕੋਈ ਕੈਰੀਅਰ ਪ੍ਰੋਸਪੈਕਟ ਵਾਸਤੇ, ਗਾਈਡੈਂਸ ਵਾਸਤੇ ਅਸੀਂ ਆਲਵੇਜ਼ ਅਵੇਲੇਬਲ ਹੈਗੇ ਸੀ। Thank you.
ਨੇਮ ਪਲਵਿੰਦਰ ਕੌਰ ਹੈ ਐਂਡ ਮੈਂ ਮੈਂ ਪਲੱਸ ਟੂ ਵਿੱਚ nine four eighty seven marks ਲਏ ਨੇ ਫਾਈਵ ਹੰਡਰਡ 'ਚੋਂ, ਜਿਹੜੇ ਕਿ ninety seven point four percentage ਬਣਦੀ ਹੈ ਐਂਡ ਸਟੇਟ ਮੈਰਿਟ ਲਿਸਟ ਵਿੱਚ ਥਰਟੀਨਥ ਰੈਂਕ ਲਿਆ ਆਲ ਓਵਰ ਪੰਜਾਬ। ਐਂਡ ਉਸੇ ਤਹਿਤ ਅੱਜ ਆਪਾਂ ਇੱਥੇ ਗੁਰਦਾਸਪੁਰ ਆਏ ਹੋਏ ਹਾਂ। DC ਸਾਹਿਬ ਨਾਲ ਮਿਲੇ ਅੱਜ ਆਪਾਂ, SSP ਸਾਹਿਬ ਨਾਲ ਮਿਲੇ ਐਂਡ ਉਹਨਾਂ ਦੀ ਪ੍ਰੋਪਰ ਵਰਕਿੰਗ ਕਿ ਉਹ ਕਿੱਥੇ ਕਿੱਥੇ ਉਹਨਾਂ ਦਾ ਕੀ ਕੀ ਕੰਮ ਹੁੰਦਾ ਹੈ, ਅੱਜ ਆਪਾਂ ਸਾਰਾ ਕੁਛ ਜਾਣਿਆ। ਸਾਰਾ ਫਰਦ ਕੇਂਦਰ ਬਾਰੇ ਹੋ ਗਿਆ ਜਾਂ ਸੇਵਾ ਕੇਂਦਰ ਬਾਰੇ, ਸਾਰਾ ਬਾਰਡਰ ਸਿਕਿਉਰਿਟੀ ਫੋਰਸ ਸਭ ਕਿੱਦਾਂ ਵਰਕ ਕਰਦੇ ਆ, ਕਿੱਦਾਂ ਕਿੱਦਾਂ ਕਿਹੜੇ ਕਿਹੜੇ ਡਿਪਾਰਟਮੈਂਟਸ ਵਗੈਰਾ ਹੁੰਦੇ ਨੇ, ਸਾਨੂੰ ਪ੍ਰੋਪਰ ਅੱਜ ਨੌਲੇਜ ਮਿਲੀ। ਐਂਡ ਉਹਨਾਂ ਦੀਆਂ ਸਟਰਗਲ ਸਟੋਰੀਜ਼ ਸੁਣ ਕੇ ਸਾਨੂੰ ਹਮੇਸ਼ਾ ਲਈ ਇੱਕ ਮੋਟੀਵੇਸ਼ਨ ਮਿਲ ਗਈ ਹੈ ਕਿ ਲਾਈਫ 'ਚ ਹਮੇਸ਼ਾ ਸਕਸੈਸ, ਜਿਹੜਾ ਵੀ ਬੰਦਾ ਸਕਸੈਸਫੁਲ ਹੁੰਦਾ ਹੈ, ਉਹਦੇ ਪਿੱਛੇ ਉਹਦਾ ਬਹੁਤ ਜ਼ਿਆਦਾ ਹਾਰਡ ਵਰਕ ਹੁੰਦਾ ਹੈ। ਐਂਡ ਉਹਨਾਂ ਦੀ ਸਕਸੈਸ ਸਟੋਰੀਜ਼ ਸੁਣ ਕੇ ਆਪਾਂ ਅੱਜ ਬਹੁਤ ਮੋਟੀਵੇਟ ਹੋਏ ਹਾਂ ਐਂਡ ਮੈਂ ਉਮੀਦ ਕਰਦੀ ਹਾਂ ਕਿ ਇਨ ਫਿਊਚਰ ਆਪਾਂ ਵੀ ਇਸੇ ਤਰ੍ਹਾਂ ਹਾਰਡ ਵਰਕ ਕਰਕੇ ਇਹਨਾਂ ਪੋਜੀਸ਼ਨਸ 'ਤੇ ਪਹੁੰਚਾਂਗੇ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੁਰਨਿਮਰਤ ਕੌਰ ਹੈ। ਮੈਂ ਆਪਣੀ twelfth class D A V Senior Secondary School Qadian ਤੋਂ ਕੰਪਲੀਟ ਕੀਤੀ ਆ ਵਿਦ ninety eight point two percentage. ਅਤੇ ਸਭ ਤੋਂ ਪਹਿਲਾਂ ਤਾਂ ਮੈਂ DC ਸਰ ਦਾ ਬਹੁਤ ਥੈਂਕਫੁਲ ਕਰਨਾ ਚਾਹਾਂਗੀ। ਉਹਨਾਂ ਨੇ ਸਾਨੂੰ ਇੰਨੀ ਵੱਡੀ ਓਪਰਚੁਨਿਟੀ ਦਿੱਤੀ ਕਿ ਅਸੀਂ ਵੱਖ-ਵੱਖ ਅੱਜ ਜਗ੍ਹਾਵਾਂ 'ਤੇ ਗਏ, ਸਾਨੂੰ ਪਤਾ ਲੱਗਿਆ ਕਿੱਦਾਂ ਸਿਸਟਮ ਵਰਕ ਕਰਦਾ ਆ। ਸਭ ਤੋਂ ਪਹਿਲਾਂ ਅਸੀਂ DC ਸਰ ਦੇ ਘਰ ਗਏ, ਉਹਨਾਂ ਨਾਲ ਬ੍ਰੈਕਫਾਸਟ ਕੀਤਾ। ਫਿਰ ਅਸੀਂ ਇੱਥੇ ਆਏ, ਇੱਥੇ ਸਾਨੂੰ ਸੇਵਾ ਕੇਂਦਰ 'ਚ ਦੱਸਿਆ ਗਿਆ ਸਾਰਾ ਕੁਛ ਕਿੱਦਾਂ ਕੀ ਕੀ ਹੁੰਦਾ ਆ। ਫਿਰ ਆਪਾਂ ਫਰਦ ਕੇਂਦਰ ਗਏ, ਉੱਥੇ ਵੀ ਸਾਨੂੰ ਸਾਰਾ ਕੁਛ ਦੱਸਿਆ ਕਿੱਦਾਂ ਸਿਸਟਮ ਵਰਕ ਕਰਦਾ ਆ। ਫਿਰ ਅਸੀਂ ਐਸ ਡੀ ਐਮ ਸਰ ਨੂੰ ਵੀ ਮਿਲੇ, ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ। ਫਿਰ ਅਸੀਂ S S P sir ਨਾਲ ਅਤੇ ਐਸ ਪੀ ਸਰ ਨਾਲ ਮਿਲੇ, ਉਹਨਾਂ ਨੇ ਆਪਣੀ ਸਟੋਰੀ ਸ਼ੇਅਰ ਕੀਤੀ, ਸਾਨੂੰ ਮੋਟੀਵੇਸ਼ਨ ਦਿੱਤੀ ਕਿ ਤੁਸੀਂ ਆਪਣੇ ਆਪ 'ਚ ਵਿਸ਼ਵਾਸ ਰੱਖਣਾ ਚਾਹੀਦਾ ਵਾ, ਬਲੀਫ ਇਨ ਯੋਰ ਸੈਲਫ, ਫਿਰ ਤੁਸੀਂ ਆਪਣਾ ਮੁਕਾਮ ਪਾਉਣਾ ਚਾਹੋਗੇ, ਹੈ ਨਾ। ਅਤੇ ਫਿਰ ਉਹਨਾਂ ਨੇ ਆਪਣੀ ਬਹੁਤ ਵਧੀਆ ਸਟੋਰੀ ਦੱਸੀ। ਅਤੇ ਫਿਰ ਅਸੀਂ ਬੀ ਐਸ ਐਫ 'ਚ ਗਏ, ਉੱਥੇ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ ਕਿ ਜਿਵੇਂ ਹੁਣ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਹੋਈ ਸੀ, ਉੱਥੇ ਕਿੱਦਾਂ ਅਸੀਂ ਵਰਕ ਕੀਤਾ, ਕਿੱਦਾਂ ਸਾਰਾ ਕੁਛ ਟੈਕਲ ਕੀਤਾ, ਕਿੱਦਾਂ ਸਾਰਾ ਕੁਛ ਉਹਨਾਂ ਨੇ ਸਾਨੂੰ ਦੱਸਿਆ। ਫਿਰ ਅਸੀਂ ਲਾਸਟ 'ਤੇ ਐਸ ਡੀ ਐਮ ਸਰ ਕੋਲ ਗਏ ਦੀਨਾਨਗਰ, ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਕਿ ਕਿੱਦਾਂ ਮੈਂ ਟਵੰਟੀ ਨਾਈਨ ਈਅਰ ਛੋਟੀ ਜਿਹੀ ਏਜ 'ਚ ਮੈਂ ਇਹ ਕਲੀਅਰ ਕੀਤਾ ਅਤੇ ਤੁਸੀਂ ਵੀ ਇਹ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਆ, ਬਸ ਤੁਸੀਂ ਮਿਹਨਤ ਕਰਨੀ ਆ। ਹੋਰ ਬਸ ਤੁਸੀਂ ਵੀਹ ਸਾਲ ਜਿਹੜੇ ਆ ਪੂਰੇ ਆਪਣੀ ਮਿਹਨਤ ਕਰ ਲਓ, ਫਿਰ ਬਾਅਦ 'ਚ ਤੁਸੀਂ ਆਪਣਾ ਜਿਹੜਾ ਆ ਤੁਹਾਡੀ ਲਾਈਫ ਪੂਰੀ ਸੈੱਟ ਹੋ ਜਾਏਗੀ, ਪਰਫੈਕਟ ਹੋ ਜਾਊਗੀ।
ਮੇਰਾ ਨਾਮ ਗੁਰੰਜਨ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਰਸੋਲਾ ਤੋਂ ਪੜ੍ਹਿਆ ਹਾਂ। ਆਪਣੀ ਟਵੈਲਥ ਕੰਪਲੀਟ ਕੀਤੀ ਹੈ ਤੇ ਮੇਰੇ ਸਤਾਨਵੇਂ ਪੁਆਇੰਟ ਚਾਰ ਪਰਸੈਂਟ ਨੰਬਰ ਆਏ ਨੇ ਤੇ ਮੈਰਿਟ ਲਿਸਟ 'ਚ ਆਇਆ ਮੈਂ। ਅ, ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅੱਜ ਆਪਾਂ ਬਹੁਤ ਥਾਵਾਂ 'ਤੇ ਵੀ ਗਏ, DC ਆਫਿਸ ਗਏ ਆਪਾਂ ਪਹਿਲਾਂ, ਤੇ ਉੱਧਰ ਆਪਾਂ ਬ੍ਰੇਕਫਾਸਟ ਕੀਤਾ ਤੇ DC ਸਰ ਨਾਲ ਪਹਿਲਾਂ ਉਹਨਾਂ ਨੇ ਫਰੂਟ ਵਗੈਰਾ ਸਰਵ ਕੀਤਾ, ਫਿਰ ਆਪਾਂ ਖਾਣਾ ਵੀ ਖਾਧਾ ਸੀ ਤੇ ਫਿਰ ਆਪਾਂ ਮਤਲਬ ਉਹਨਾਂ ਦੇ ਸੇਵਾ ਕੇਂਦਰ ਗਏ, ਉੱਥੇ DC ਆਫਿਸ ਗਏ। ਅ, ਉੱਥੇ ਬਹੁਤ ਕੁਛ ਵੇਖਣ ਨੂੰ ਮਿਲਿਆ, ਅ, ਬਹੁਤ ਕੁਛ ਸਿੱਖਣ ਨੂੰ ਵੀ ਮਿਲਿਆ। ਤੇ ਫਿਰ ਆਪਾਂ ਮੇਨ SSP ਸਰ ਨੂੰ ਮਿਲੇ ਉੱਧਰ, ਉਹਨਾਂ ਨੇ ਬਹੁਤ ਮੋਟੀਵੇਟ ਕੀਤਾ ਸਾਨੂੰ। ਅ, ਉਹਨਾਂ ਨੇ ਦੱਸਿਆ ਸੀ ਕਿ ਛੇ ਅਟੈਂਪਟ ਉਹਨਾਂ ਨੇ ਕੀਤੇ, ਫਿਰ ਉਹਨਾਂ ਦਾ ਮਤਲਬ U P S C crack ਕੀਤਾ ਸੀ ਉਹਨਾਂ ਨੇ ਤੇ ਉਹਨਾਂ ਕੋਲ ਬਹੁਤ ਮੋਟੀਵੇਸ਼ਨ ਮਿਲੀ। ਤੇ ਬਾਕੀ ਮੇਨ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸੈਲਫ ਮੋਟੀਵੇਸ਼ਨ ਹੋਣੀ ਚਾਹੀਦੀ ਤੁਹਾਡੇ 'ਚ, ਫਿਰ ਮਤਲਬ ਤੁਸੀਂ ਸਕਸੈਸਫੁਲ ਹੋ ਸਕਦੇ ਜੇ ਲਾਈਫ 'ਚ। ਐਸ ਡੀ ਐਮ ਸਰ ਨੂੰ ਮਿਲੇ ਦੀਨਾਨਗਰ, ਅ, ਕਾਫੀ ਯੰਗ ਏਜ ਸੀ ਉਹਨਾਂ ਦੀ, ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਸੋ ਮੇਰਾ ਵੀ ਮੋਟਿਵ ਇਹੀ ਆ ਕਿ ਮੈਂ ਪੀ ਸੀ ਐਸ ਦਾ ਐਗਜ਼ਾਮ ਦੇਵਾਂ, ਸਿਵਲ ਸਰਵਿਸ ਦਾ, ਤੇ ਮੇਨ ਡੀ ਐਸ ਪੀ ਵਗੈਰਾ ਦੀ ਦੇਖਾਂ ਕੋਈ। ਤੇ ਬਾਕੀ ਬਹੁਤ ਵਧੀਆ ਲੱਗਾ ਅੱਜ, ਬਹੁਤ ਵਧੀਆ ਐਕਸਪੀਰੀਅੰਸ। Thank you.